ਸੋ ਆਹ ਹਾਲਾਤ ਨੇ ਜੇ ਆਪਾਂ ਬਿਆਸ ਦੇ ਕੰਢੇ ਆ ਕੇ ਦੇਖੀਏ। ਇਹ ਜਿਹੜੀਆਂ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਦੇਖ ਰਹੇ ਹੋ ਤੁਸੀਂ ਸੁਲਤਾਨਪੁਰ ਲੋ ਲੋਧੀ ਦੇ ਲਾਗੇ ਲਾਗਲੇ ਜਿਹੜੇ ਪਿੰਡ ਪੈ ਜਾਂਦੇ ਆ। ਸੋ ਸਾਰਾ ਮੈਂ ਆਹ ਰੋਡ ਤੋਂ ਜਿੱਦਾਂ ਹੀ ਕ੍ਰੋਸ ਕਰ ਰਿਹਾ ਸੀ ਤਾਂ ਮੈਂ ਦੇਖਿਆ ਇੱਧਰਲੇ ਹੱਥ ਸਾਰਾ ਲੋਕਾਂ ਨੇ ਆਪ ਹੀ ਇੱਧਰਲੇ ਪਿੰਡ ਵਾਲੇ ਨੇ ਨਾ ਬੰਨ੍ਹ ਲਾਇਆ ਹੋਇਆ ਇੱਧਰਲੇ ਹੱਥ। ਵੀ ਪਾਣੀ ਬਹੁਤ ਉੱਪਰ ਆਇਆ ਹੋਇਆ ਸੀਗਾ। ਜਿਵੇਂ ਆਪਾਂ ਪਾਣੀ ਜਾਣ ਤੋਂ ਬਾਅਦ ਦੇਖਦੇ ਹਾਂ ਨਾ, ਇੱਕ ਆਪਣਾ ਪਾਣੀ ਲੈਵਲ ਜੋ ਨਿਸ਼ਾਨ ਛੱਡ ਜਾਂਦਾ, ਉਹਨੂੰ ਦੇਖ ਕੇ ਪਤਾ ਲੱਗਦਾ ਪਾਣੀ ਬਹੁਤ ਉੱਚਾ ਆਇਆ ਹੋਇਆ ਵਾ। ਬਹੁਤ ਮਿਹਨਤ ਕਰਕੇ ਇਹਨਾਂ ਨੇ ਬੰਨ੍ਹ ਲਾਇਆ ਹੋਇਆ, ਕਿਉਂਕਿ ਤੁਹਾਨੂੰ ਪਤਾ ਹੀ ਆ ਐਤਕੀ ਤਾਂ ਪੰਜਾਬੀਆਂ ਨੇ ਕਹਾਵਤ ਵੀ ਉਹ ਮੋੜਤੀ, ਕਹਿੰਦੇ ਹੁੰਦੇ ਦਰਿਆਵਾਂ ਦੇ ਬੰਨ੍ਹ ਨਹੀਂ ਲੱਗਦੇ ਹੈਗੇ। ਸੋ ਬਈ ਆਹ ਦਰਿਆਵਾਂ ਨੂੰ ਨਾ ਬੰਨ੍ਹ ਲਾਏ ਦੇਖ ਲਓ ਸਭ ਤੋਂ ਪਹਿ ਪਹਿਲਾਂ ਤਾਂ ਤੁਸੀਂ। ਦੇਖੋ ਕਿੰਨਾ ਡੂੰਘਾ ਬਈ, ਮੈਂ ਤਾਂ ਇਹ ਹੈਰਾਨ ਆ ਵੀ ਪਾਣੀ ਕਿੱਥੇ ਤੱਕ ਆਇਆ ਹੋਊਗਾ ਉਸ ਟਾਈਮ ਦੇ ਵਿੱਚ। ਹੁਣ ਤਾਂ ਪਾਣੀ ਦਾ ਲੈਵਲ ਘੱਟੋ ਘੱਟ ਚਾਰ ਤੋਂ ਪੰਜ ਫੁੱਟ ਘਟਿਆ ਹੋਇਆ ਵਾ, ਤੇ ਉਸ ਟਾਈਮ ਦੀ ਸਥਿਤੀ ਕਿਵੇਂ ਦੀ ਹੋਊਗੀ? ਕਿਉਂਕਿ ਮੈਨੂੰ ਤਾਂ ਹਜੇ ਵੀ ਦੇਖਣ 'ਤੇ ਇਹੀ ਲੱਗ ਰਿਹਾ ਵੀ ਪਾਣੀ ਬਹੁਤ ਜ਼ਿਆਦਾ ਆ। ਸੋ ਉਸ ਟਾਈਮ ਦੇ ਵਿੱਚ ਤਾਂ ਪਾਣੀ ਬਹੁਤ ਇਸ ਤੋਂ ਵੀ ਜ਼ਿਆਦਾ ਹੋਣਾ, ਦੁੱਗਣਾ ਹੋਣਾ। ਸਾਰਾ ਜਿਹੜਾ ਰਾਹ ਮੈਂ ਆਇਆ ਵਾਂ, ਸਾਰਾ ਕੱਚਾ ਰਾਹ ਵਾ, ਬੜੀ ਮੁਸ਼ਕਲ ਨਾਲ ਇੱਥੇ ਮੈਂ ਤੋਂ ਮੋਟਰਸਾਈਕਲ ਚਲਾਇਆ ਗਿਆ ਵਾ। ਸਾਰਾ ਇਹ ਇਹਨਾਂ ਨੇ ਬੰਨ੍ਹ ਬਣਾਇਆ ਹੋਇਆ, ਕਿਉਂਕਿ ਜੇ ਇਹ ਬੰਨ੍ਹ ਨਾ ਲਾਉਂਦੇ ਤਾਂ ਜਿਹੜਾ ਆਪਾਂ ਨੂੰ ਇੱਧਰਲੇ ਪਾਸੇ ਹਰਾ ਭਰਾ ਥੋੜ੍ਹਾ ਜਿਹਾ ਝੋਨਾ ਦੀਂਹਦਾ ਨਾ, ਜਾਂ ਅੱਗੇ ਜਿਹੜੇ ਪਿੰਡ ਪੈ ਜਾਂਦੇ ਆ, ਇਹ ਬਈ ਡੁੱਬ ਜਾਣੇ ਸੀ। ਸੋ ਇਹਨਾਂ ਦੀ ਮਿਹਨਤ ਕਰਕੇ, ਇਹਨਾਂ ਦੀ ਮਿਹਨਤ ਦਾ ਨਤੀਜਾ ਵਾ ਵੀ ਇਹਨਾਂ ਦਾ ਬਚਾਅ ਹੋ ਗਿਆ। ਦੇਖ ਲਓ ਕਿਹੜੇ ਹਿਸਾਬ ਨਾਲ ਬੁਣ ਬੁਣ ਕੇ ਤਾਰਾਂ ਨਾਲ ਬੁਣਿਆ ਹੋਇਆ ਵਾ, ਉਹਦੇ ਵਿੱਚ ਇਹਨਾਂ ਦੇ ਫਿਰ ਥੈਲੇ ਪਾਏ ਹੋਏ ਆ। ਸੋ ਸਾਰਾ ਐਤਕੀ ਤਾਂ ਪੰਜਾਬੀਆਂ ਨੇ ਨਾ ਇਕਜੁੱਟ ਹੋ ਕੇ ਕੰਮ ਕੀਤਾ ਵਾ। ਥਾਂ ਥਾਂ 'ਤੇ ਮੈਂ ਜਿਵੇਂ ਇੱਧਰਲੀ ਸਾਈਡ ਕ੍ਰੋਸ ਕਰ ਰਿਹਾ ਸੀਗਾ ਕਿ ਆਪਣੇ ਹਰੀਕੇ ਪੱਤਣ ਤੋਂ ਆ ਕੇ ਅੱਗੇ ਕਰਤਾਰ ਇੱਧਰਲੀ ਸਾਈਡ ਨੂੰ ਜਾ ਰਿਹਾ ਸੀਗਾ, ਜਲੰਧਰ ਵਾਲੀ ਸਾਈਡ ਨੂੰ, ਅਤੇ ਮੈਂ ਵੇਖ ਰਿਹਾ ਲੰਗਰ ਵੀ ਮੈਨੂੰ ਬਹੁਤ ਜ਼ਿਆਦਾ ਮਿਲਦੇ ਆ। ਟਰਾਲੀਆਂ ਲੰਘੀਆਂ ਜਾ ਰਹੀਆਂ ਨੇ, ਮਿੱਟੀ ਦੀਆਂ ਟਰਾਲੀਆਂ, ਥੈਲਿਆਂ ਦੀਆਂ, ਲੰਗਰ ਦੀਆਂ, ਰਾਸ਼ਨ ਦੀਆਂ, ਵੱਖੋ ਵੱਖਰੀਆਂ ਬਈ ਟਰਾਲੀਆਂ ਨਾ ਭਰੀਆਂ ਜਾਂਦੀਆਂ ਨੇ। ਐਤਕੀ ਤਾਂ ਕੁਦਰਤ ਦੀ ਕਰੋਪੀ ਨੂੰ ਨਾ ਇਹਨਾਂ ਨੇ ਆਪ ਹੀ ਹੱਲ ਕੱਢਿਆ ਮੇਨ। ਕਈ ਥਾਵਾਂ 'ਤੇ ਚਲੋ ਐਨ ਡੀ ਏ ਅਤੇ ਆਰਮੀ ਨੇ ਵੀ ਥੋੜ੍ਹੀ ਬਹੁਤੀ ਮਦਦ ਕਰੀ ਆ, ਪਰ ਜੇ ਮੇਜਰ ਆਪਾਂ ਦੇਖਿਆ ਜਾਵੇ, ਜਿਹੜੀ ਮੇਜਰ ਮਦਦ ਇਹਨਾਂ ਨੇ ਨਾ ਆਪਦੇ ਹਮਾਇਤੀ ਐਤਕੀ ਤਾਂ ਆਪ ਹੀ ਬਣਿਆ ਇਹ ਪੰਜਾਬੀ ਆਪਣੇ।
ਦੇਖ ਲਓ ਇੱਥੋਂ ਕਿਨਾਰਾ ਕਿੰਨਾ ਗਹਿਰਾ ਵਾ, ਜਿੱਥੇ ਮੈਂ ਖੜਾ ਇਸ ਟਾਈਮ ਦੇਖ ਰਿਹਾ। ਤੇ ਥੱਲੋਂ ਖੁਰੀ ਜਾਂਦਾ ਹੁੰਦਾ ਤੇ ਉੱਤੋਂ ਢਿੱਗ ਡਿੱਗ ਪੈਂਦੀ ਆ, ਕਿਨਾਰਾ ਟੁੱਟ ਜਾਂਦਾ। ਪਰਲੇ ਪਾਸੇ ਮੈਂ ਦੇਖ ਵੀ ਰਿਹਾ, ਇਹਨਾਂ ਦੇ ਤੰਬੂ ਵੀ ਲੱਗੇ ਹੋਏ ਆ ਖਿਆਲ ਰੱਖਣ ਵਾਸਤੇ। ਉੱਧਰ ਵੀ ਮੈਂ ਜਾ ਕੇ ਦੇਖਦਾ ਇੱਕ ਵਾਰ ਨੇੜੇ। ਆਪ ਬੰਨ ਦੇ ਹੁਣ ਨੇੜੇ ਆ ਗਏ ਹੋਏ ਆ। ਜਿਹੜੀ ਮੇਨ ਕਟਾਈ ਹੋਈ ਆ ਬਾਈ, ਇੱਥੋਂ ਕਟਾਈ ਹੋਈ ਆ ਸਾਰਾ। ਇੱਧਰੋਂ ਪਰਲੇ ਪਾਸੇ ਪਾਣੀ ਜਾਣ ਲੱਗ ਗਿਆ ਸੀਗਾ। ਇੱਧਰਲੇ ਪਾਸੇ ਬਾਬਾ ਜੀ ਹੁਣੇ ਸੇਵਾ ਕਰ ਰਹੇ ਆ। ਸੋ ਇੱਥੇ ਸਾਰਾ ਦੱਸਿਆ, ਮੈਂ ਬਾਬਾ ਜੀ ਨੂੰ ਮਿਲਿਆ ਤੇ ਇਹਨਾਂ ਨੇ ਜਿਵੇਂ ਮੈਨੂੰ ਦੱਸਿਆ ਵਾ, ਕਹਿੰਦੇ ਵੀ ਸਾਰਾ ਅਸੀਂ ਪਿੰਡ ਵਾਲਿਆਂ ਨੇ ਮਿਲ ਕੇ ਬੰਨ ਲਾਇਆ ਵਾ, ਲੰਗਰ ਦਾ ਵੀ ਇੱਥੇ ਪ੍ਰਬੰਧ ਕੀਤਾ ਗਿਆ ਵਾ। ਤੇ ਸਾਰਾ ਇੱਥੇ ਆਡਾ ਲੱਗ ਗਿਆ ਸੀਗਾ ਸਾਰਾ, ਇਹਨਾਂ ਨੇ ਨਾ ਆਪ ਹੀ ਇੱਥੇ ਦਾ ਬੰਨ ਬੰਨ ਬੰਨਿਆ ਹੋਇਆ ਸਾਰਾ ਪਿੱਛੋਂ ਤੋਂ ਲੈ ਕੇ। ਜਿਹੜਾ ਤੁਸੀਂ ਪਿੱਛੋਂ ਦੇਖਦੇ ਆ ਰਹੇ ਹੋ ਵੀਡੀਓ ਦੇ ਵਿੱਚ, ਆਹ ਧਰਤੀ ਇਹਨਾਂ ਨੇ ਦੱਸਿਆ, ਕਹਿੰਦੇ ਹੁਣ ਦਿਖਣ ਲੱਗੀ ਹੈ, ਪਹਿਲਾਂ ਜਮਾਂ ਹੀ ਕੁਛ ਨਹੀਂ ਹੁੰਦਾ, ਪਾਣੀ ਦਾ ਵਹਾਅ ਬਹੁਤ ਤੇਜ਼ ਸੀਗਾ। ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਪੰਦਰਾਂ ਪੰਦਰਾਂ ਫੁੱਟ ਦੇ ਲਾਗੇ ਛਾਗੇ ਆ। ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ ਵਾਂ ਵੀ ਜਿਹੜਾ ਇਹਨਾਂ ਨੇ ਬੰਨ ਤਾਂ ਚੱਕਿਆ ਹੋਇਆ। ਜਲ ਬਾਬਾ ਜੀ ਛਕ ਲੈਂਦੇ ਆ।
ਸਤਿਨਾਮ ਧੰਨ ਗੁਰੂ ਨਾਨਕ।
ਬਹੁਤ ਬਹੁਤ ਸ਼ੁਕਰਾਨਾ ਜੀ ਤੁਹਾਡਾ।
ਵਾਹਿਗੁਰੂ।
ਹੁਣ ਤਾਂ ਨਹੀਂ ਬਾਬਾ ਜੀ ਕੋਈ ਖਤਰੇ ਵਾਲਾ ਉਰੇ ਆਪਾਂ ਨੂੰ ਲੱਗ ਰਿਹਾ ਕਿ ਹਜੇ ਵੀ ਹੈਗੀ ਸੰਭਾਵਨਾ?
ਨਹੀਂ, ਹੁਣ ਤਾਂ ਹੁਣ ਤਾਂ ਤਕਰੀਬਨ ਖਤਰਾ ਇੱਕ ਵਾਰੀ ਟਲ ਗਿਆ।
ਟਲ ਗਿਆ ਹੈ।
ਅੱਗੇ ਮਹਾਰਾਜ ਦੇ ਵਾਸਾ ਜੀ, ਅਕਾਲ ਪੁਰਖ ਦੇ।
ਬਿਲਕੁਲ ਬਿਲਕੁਲ ਬਿਲਕੁਲ
ਹਾਂ, ਬਹੁਤ ਦੂਜੀ ਗੱਲ ਹੈ, ਜ਼ੋਰ ਬਹੁਤ ਜ਼ਿਆਦਾ ਲੱਗਾ ਇੱਥੇ।
ਬਿਲਕੁਲ। ਕੀਤੀ ਹੋਈ ਮਿਹਨਤ ਤੇ ਮੈਨੂੰ ਵੀ ਦੀਂਹਦੀ ਪਈ ਹੈ, ਪਤਾ ਲੱਗਦਾ ਆਪਾਂ ਨੂੰ ਹਨਾ, ਜਿਸ ਹਿਸਾਬ ਨਾਲ ਬਹੁਤ ਚੌੜਾ ਬੰਨ ਬੰਨਿਆ ਹੋਇਆ ਵਾ।
ਹਾਂ, ਬਿਲਕੁਲ ਜੀ, ਬਿਲਕੁਲ। ਆਹ ਹਿਸਾਬ ਲਾ ਲਓ ਤੁਸੀਂ, ਤਾਂ ਬੜਾ ਚੌੜਾ ਸੀਗਾ ਇਹੋ, ਅਜੇ ਖੁਰ ਗਿਆ।
ਹੂੰ
ਆਹ ਹਿਸਾਬ ਲਾ ਲਓ, ਇੱਥੋਂ ਜੋ ਟੁੱਟ ਜਾਵੇ ਨਾ, ਇਹ ਘੱਟ ਤੋਂ ਘੱਟ ਅੱਠਾਂ ਨੌਵਾਂ ਪਿੰਡਾਂ ਦੀ ਆ ਜਿਹੜੀ ਝੋਨਾ ਹੁਣ ਬਚਿਆ ਹੈ।
ਹੂੰ ਬਿਲਕੁਲ ਜੀ ਬਿਲਕੁਲ।
ਹਾਂ, ਬੜਾ ਔਖਾ ਕੰਮ ਸੀ।
ਮੈਂ ਰੱਖ ਦੇਣਾ,
ਆਜੋ ਚਾਹ।
ਮੈਂ ਆਨਾ ਜੀ ਇੱਕ ਮਿੰਟ। ਸੋ ਇਹ ਹੈ ਜੀ ਆਪਣੇ ਪੰਜਾਬੀਆਂ ਦੀ ਜੋ ਦਿੱਤੀ ਹੋਈ ਸੌਗਾਤ।
ਜਿਵੇਂ ਤੁਸੀਂ ਦੇਖਿਆ ਹੋਣਾ, ਮੈਂ ਸਿਰਫ ਇੱਥੇ ਦੇ ਹਾਲਾਤ ਵੇਖਣ ਆਇਆ ਵਾਂ, ਹਨਾ, ਵੀਡੀਓ ਦੇ ਰਾਹੀਂ ਤੁਹਾਨੂੰ ਦਿਖਾਉਣਾ ਵਾ ਇੱਥੇ ਕਿਵੇਂ ਦੇ ਹਾਲਾਤ ਆ। ਉਹ ਮੈਨੂੰ ਆਏ ਨੂੰ ਚਾਹ ਪਾਣੀ ਪੁੱਛੀ ਜਾ ਰਹੀ ਆ। ਸੋ ਇਹ ਇੱਕ ਬਹੁਤ ਵੱਡੀ ਚੀਜ਼ ਆ ਜਿਹੜੀ ਹਰੇਕ ਕੌਮ ਦੇ ਵਿੱਚ ਬਈ ਨਹੀਂ ਹੈਗੀ। ਲਾਂਘਾ ਚੈੱਕ ਕਰੋ, ਕਿਹੋ ਜਿਹੇ ਲਾਂਘੇ ਦੇ ਵਿੱਚੋਂ ਮੈਂ ਲੰਘ ਕੇ ਆਇਆ। ਸੋ ਸਾਰੇ ਇਹ ਦਰਿਆ ਦੇ ਏਰੀਆ ਪੈ ਜਾਂਦਾ, ਜਿਹਦੇ ਵਿੱਚ ਟਰੈਕਟਰਾਂ ਨੇ, ਪਿੰਡ ਵਾਲਿਆਂ ਨੇ ਨਾ ਆਪ ਲਾਂਘਾ ਬਣਾਇਆ ਹੋਇਆ। ਹਾਲੇ ਤਾਂ ਪਿੱਛੇ ਬਾਈ ਮੋਟਰਸਾਈਕਲ ਚਲਾਇਆ ਵੀ ਨਹੀਂ ਜਾਂਦਾ ਸੀਗਾ, ਸੋ ਹੁਣ ਤਾਂ ਥੋੜ੍ਹਾ ਜਿਹਾ ਫਿਰ ਵੀ ਲਾਂਘਾ ਠੀਕ ਆ ਗਿਆ। ਹੁਣ ਦੇ ਇਹ ਹਾਲਾਤ ਨੇ, ਸੋਚੋ ਪੰਦਰਾਂ ਦਿਨ ਪਹਿਲਾਂ ਦੇ ਕੀ ਹਾਲਾਤ ਹੋਣਗੇ। ਪਰ ਆਪਣੀ ਪੰਜਾਬੀ ਚੜ੍ਹਦੀ ਕੌਮ ਆ, ਚੜ੍ਹਦੀ ਕਲਾ 'ਚ ਰਹਿੰਦੀ ਹੈ ਹਮੇਸ਼ਾ। ਹਰੇਕ ਚੀਜ਼ ਦਾ ਹੱਲ ਨਾ ਪਰਮਾਤਮਾ ਆਪੇ ਕਰਾ ਦਿੰਦਾ। ਬਸ ਕਰ ਕਾਕਾ, ਬਸ ਕਰ। ਸੋ ਵਾਪਸ ਹੁਣ ਮੈਂ ਮੇਨ ਰੋਡ ਤੇ ਨਿਕਲਿਆ ਹੋਇਆ ਵਾਂ। ਅੱਜ ਦੀ ਵੀਡੀਓ ਮੈਂ ਇੱਥੇ ਕਲੋਜ਼ ਕਰਦਾ ਹਾਂ। ਮਿਲਦੇ ਹਾਂ ਤੁਹਾਨੂੰ ਹੋਰ ਨਵੀਂ ਵੀਡੀਓ 'ਚ, ਮਿਲਾਂਗੇ ਆਪਾਂ ਫਿਰ। ਨਵੀਂ ਅਪਡੇਸ਼ਨ ਲੈਣ ਵਾਸਤੇ ਚੈਨਲ ਮੇਰਾ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ।